ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ YouTube channel ਦੇ ਉੱਪਰ। ਅੱਜ ਗੱਲ ਕਰਦੇ ਹਾਂ ਆਪਾਂ ਲਾਡਲੀਆਂ ਸੀਰੀਜ਼ ਦੇ ਬਾਰੇ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਲਾਡਲੀਆਂ ਸੀਰੀਜ਼ ਬਹੁਤ ਜ਼ਿਆਦਾ ਵਧੀਆ ਬਣਾਈ ਗਈ ਹੈ ਦੇਵਗਨ ਫੈਮਿਲੀ ਵੱਲੋਂ। ਅੱਜ ਦਾ ਸਮਾਂ ਭਾਵੇਂ ਜਿੰਨਾ ਮਰਜ਼ੀ ਬਦਲ ਗਿਆ ਹੈ, ਪਰ ਧੀ ਤੇ ਪੁੱਤ ਵਿੱਚ ਫਰਕ ਕਰਨ ਵਾਲੇ ਲੋਕ ਅੱਜ ਵੀ ਬਹੁਤ ਨੇ। ਜਦੋਂ ਕਿਸੇ ਦੇ ਇੱਕ ਜਾਂ ਦੋ ਜਾਂ ਤਿੰਨ ਧੀਆਂ ਹੋ ਜਾਂਦੀਆਂ ਨੇ, ਫਿਰ ਉਹ ਇਹਨਾਂ ਬਾਬਿਆਂ ਦੀਆਂ ਚੱਕਰਾਂ ਵਿੱਚ ਪੈ ਜਾਂਦੇ ਨੇ ਅਤੇ ਫਿਰ ਉਹ ਬਾਬਿਆਂ ਕੋਲੋਂ ਜਾ ਕੇ ਪੁੱਤ ਮੰਗਦੇ ਨੇ। ਪਰ ਇਹ ਤਾਂ ਪਰਮਾਤਮਾ ਦੀ ਦੇਣ ਹੁੰਦੀ ਹੈ ਕਿ ਕਿਸ ਨੂੰ ਪੁੱਤ ਦੇਣਾ ਹੈ ਜਾਂ ਕਿਸ ਨੂੰ ਨਹੀਂ ਦੇਣਾ। ਇਸ ਸੀਰੀਜ਼ ਵਿੱਚ ਵੀ ਇਹੀ ਦਿਖਾਇਆ ਗਿਆ ਹੈ ਕਿ ਰੋਜੀ ਦਾ ਘਰ ਵਾਲਾ ਗੁਰਪ੍ਰੀਤ ਵੀ ਗੁਰੂ ਦਾ ਘਰ ਛੱਡ ਕੇ ਤੇ ਇਸ ਪਖੰਡੀ ਬਾਬੇ ਕੋਲੋਂ ਜਾ ਕੇ ਪੁੱਤ ਮੰਗਦਾ ਹੈ, ਜੋ ਕਿ ਬਹੁਤ ਜ਼ਿਆਦਾ ਲਾਲਚੀ ਹੈ। ਰੋਜੀ ਨੂੰ ਤਾਂ ਇਸ ਦੀ ਸਾਰੀ ਸੱਚਾਈ ਪਤਾ ਹੁੰਦੀ ਹੈ, ਪਰ ਉਸਦੇ ਘਰ ਵਾਲੇ ਦੀਆਂ ਅੱਖਾਂ 'ਤੇ ਇਸ ਬਾਬੇ ਦੀ ਐਸੀ ਪੱਟੀ ਬੱਝੀ ਹੈ ਕਿ ਉਸ ਨੂੰ ਕੁਝ ਵੀ ਸੱਚ ਨਹੀਂ ਦਿਸਦਾ ਤੇ ਉਹ ਇਸ ਨੂੰ ਹੀ ਰੱਬ ਮੰਨੀ ਬੈਠਾ ਹੈ। ਪਰ ਰੋਜੀ ਇਸ ਬਾਬੇ ਤੋਂ ਬਹੁਤ ਜ਼ਿਆਦਾ ਦੁਖੀ ਹੁੰਦੀ ਹੈ ਤੇ ਇਸ ਬਾਬੇ ਨੂੰ ਬਹੁਤ ਗੱਲਾਂ ਸੁਣਾਉਂਦੀ ਹੈ, ਕਿਉਂਕਿ ਇਸ ਬਾਬੇ ਨੇ ਹੀ ਰੋਜੀ ਦੀ ਧੀ ਨੂੰ ਉਸ ਤੋਂ ਦੂਰ ਕਰ ਦਿੱਤਾ। ਜਦੋਂ ਇੱਕ ਮਾਂ ਤੋਂ ਇੱਕ ਬੱਚਾ ਦੂਰ ਹੁੰਦਾ ਹੈ ਤਾਂ ਉਸਦੇ ਦਿਲ 'ਤੇ ਕੀ ਬੀਤਦੀ ਆ, ਇਹ ਤਾਂ ਅਸੀਂ ਸਾਰੇ ਸਮਝ ਸਕਦੇ ਹਾਂ। ਪਰ ਇਹ ਲਾਲਚੀ ਬਾਬਾ ਰੋਜੀ ਨੂੰ ਕਹਿੰਦਾ ਹੈ ਕਿ ਤੂੰ ਮੈਨੂੰ ਜ਼ਮੀਨ ਦਵਾ ਦੇ, ਮੈਂ ਤੇਰੀ ਧੀ ਤੈਨੂੰ ਵਾਪਸ ਲਿਆ ਦੂੰਗਾ। ਤੇਰਾ ਘਰ ਵਾਲਾ ਤਾਂ ਮੇਰੇ ਇਸ਼ਾਰਿਆਂ 'ਤੇ ਨੱਚਦਾ ਹੈ, ਉਹ ਮੇਰੀ ਕੋਈ ਵੀ ਗੱਲ ਨਹੀਂ ਮੋੜਦਾ। ਫਿਰ ਰੋਜੀ ਇਸ ਬਾਬੇ ਨੂੰ ਬੋਲਦੀ ਹੈ ਕਿ ਮੇਰੀ ਧੀ ਦਾ ਤਾਂ ਪਤਾ ਹੈ ਮੈਨੂੰ ਕਦੋਂ ਵਾਪਸ ਆਉਣਾ ਹੈ, ਪਰ ਤੇਰਾ ਇਹ ਖੇਲ ਹੁਣ ਬਹੁਤੀ ਦੇਰ ਨਹੀਂ ਚੱਲਣਾ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ।